ਅਵਰਨ ਕੀ ਆਸਾ ਕਿਛ ਨਾਹੀ। ਹੋਰਨਾਂ ਦੀ ਆਸ ਦਾ ਕੁਝ ਵੀ ਮਹੱਤਵ ਨਹੀਂ ਹੈ। ਏਕੈ ਆਸ ਧਰੋ ਮਨ ਮਾਹੀ। ਇੱਕੋ ਨਿਰੰਕਾਰ ਦੀ ਆਸ ਨੂੰ ਮਨ ਵਿੱਚ ਧਾਰਨ ਕਰੋ। ਆਨ ਆਸ ਉਪਜਤ ਕਿਛ ਨਾਹੀ। ਹੋਰਨਾਂ ਦੇਵੀ ਦੇਵਤਿਆਂ ਦੀ ਆਸ ਤੋਂ ਕੁਝ ਵੀ ਹਾਸਲ ਨਹੀਂ ਹੁੰਦਾ। ਵਾਕੀ ਆਸ ਧਰੋ ਮਨ ਮਾਹੀ। ਇਸ ਲਈ ਕੇਵਲ ਉਸ ਪ੍ਰਭੂ ਦੀ ਆਸ ਨੂੰ ਮਨ ਵਿੱਚ ਧਾਰਨ ਕਰੋ। ਕੋਈ ਪੜਤ ਕੁਰਾਨ ਕੋ, ਕੋਈ ਪੜਤ ਪੁਰਾਨ। ਕੋਈ ਕੁਰਾਨ ਨੂੰ ਪੜ੍ਹਦਾ ਹੈ ਅਤੇ ਕੋਈ ਪੁਰਾਣ ਪੜ੍ਹਦਾ ਹੈ। ਕਾਲ ਨ ਸਕਤ ਬਚਾਏ ਕੈ, ਫੋਕਟ ਧਰਮ ਨਿਦਾਨ। ਪਰ ਇਹ ਸਭ ਵਿਅਰਥ ਧਾਰਮਿਕ ਉਪਚਾਰ ਹਨ ਅਤੇ ਕਾਲ ਤੋਂ ਬਚਾ ਨਹੀਂ ਸਕਦੇ। ਕਈ ਕੋਟ ਮਿਲ ਪੜਤ ਕੁਰਾਨਾ। ਕਈ ਕਰੋੜਾਂ ਲੋਕ ਮਿਲ ਕੇ ਕੁਰਾਨ ਪੜ੍ਹਦੇ ਹਨ। ਬਾਚਤ ਕੀਤੇ ਪੁਰਾਨ ਅਜਾਨਾ। ਅਤੇ ਕਈ ਅਣਜਾਣ ਲੋਕ ਪੁਰਾਣਾਂ ਨੂੰ ਵਾਚਦੇ ਹਨ। ਅੰਤ ਕਾਲ ਕੋਈ ਕਾਮ ਨਾ ਆਵਾ। ਪਰ ਅੰਤ ਕਾਲ ਇਹਨਾਂ ਵਿੱਚੋਂ ਕੋਈ ਵੀ ਕੰਮ ਨਹੀਂ ਆਉਂਦਾ। ਦਾਵ ਕਾਲ ਕਾਹੂ ਨਾ ਬਚਾਵਾ। ਕਿਉਂਕਿ ਕਾਲ ਦੇ ਦਾਅ ਤੋਂ ਕੋਈ ਵੀ ਬਚਾ ਨਹੀਂ ਸਕਦਾ। ਕਿਉ ਨਾ ਜਪੋ ਤਾ ਕੋ ਤੁਮ ਭਾਈ। ਹੇ ਭਾਈ, ਤੂੰ ਉਸ ਦੀ ਆਰਾਧਨਾ ਕਿਉਂ ਨਹੀਂ ਕਰਦਾ? ਅੰਤ ਕਾਲ ਜੋ ਹੋਏ ਸਹਾਈ। ਜੋ ਅੰਤ ਕਾਲ ਸਹਾਇਕ ਹੁੰਦਾ ਹੈ। ਫੋਕਟ ਧਰਮ ਲਖੋ ਕਰ ਭਰਮਾ। ਫੋਕਟ ਧਰਮਾਂ ਨੂੰ ਭਰਮ ਸਮਝੋ। ਇਨ ਤੇ ਸਰਤ ਨਾ ਕੋਈ ਕਰਮਾ। ਕਿਉਂਕਿ ਇਹਨਾਂ ਤੋਂ ਕੋਈ ਵੀ ਕੰਮ ਰਾਸ ਨਹੀਂ ਆ ਸਕਦਾ। ਇਹ ਕਾਰਨ ਪ੍ਰਭ ਹਮੈ ਬਣਾਇਓ। ਇਸ ਕਰਕੇ ਪ੍ਰਭੂ ਨੇ ਸਾਡੀ ਸਿਰਜਣਾ ਕੀਤੀ ਹੈ। ਭੇਦ ਭਾਖ ਇਹੋ ਲੋਕ ਪਠਾਇਓ। ਅਤੇ ਇਹ ਸਾਰਾ ਭੇਦ ਦੱਸ ਕੇ ਇਸ ਲੋਕ ਵਿੱਚ ਭੇਜਿਆ ਹੈ। ਜੋ ਤਿਨ ਕਹਾ ਸੋ ਸਭਨ ਉਚਾਰੋ। ਜੋ ਉਸਨੇ ਕਿਹਾ ਹੈ ਕੇਵਲ ਉਹੀ ਸਾਰਿਆਂ ਨੂੰ ਦੱਸਾਂਗਾ। ਡਿੰਬ ਭਿੰਬ ਕਛ ਨੈਕ ਨਾ ਕਰੋ। ਅਤੇ ਕੋਈ ਵੀ ਪਖੰਡ ਆਦਿ ਬਿਲਕੁਲ ਨਹੀਂ ਕਰਾਂਗਾ। ਰਸਾਵਲ ਛੰਦ। ਨਾ ਜਟਾ ਮੂੰਡ ਧਾਰੋ। ਨਾ ਮੈਂ ਸਿਰ ਉੱਤੇ ਜਟਾਵਾ ਧਾਰਨ ਕਰਾਂਗਾ। ਨਾ ਮੁੰਦਰਕਾ ਸਵਾਰੋ। ਨਾ ਕੰਨਾਂ ਵਿੱਚ ਮੁੰਦਰਾ ਪਾਵਾਂਗਾ। ਜਪੋ ਤਾਸ ਨਾਮੰ। ਕੇਵਲ ਉਸ ਦੇ ਨਾਮ ਨੂੰ ਜਪਾਂਗਾ। ਸਰੈ ਸਰਬ ਕਾਮੰ। ਜਿਸ ਕਰਕੇ ਸਾਰੇ ਕੰਮ ਸਿਰੇ ਚੜ੍ਹਦੇ ਹਨ। ਨਾ ਨੈਮੰ ਮਿਚਾਉ।
ਨਾ ਅੱਖਾਂ ਮੀਟ ਕੇ ਬੈਠਾਂਗਾ, ਨਾ ਡਿੰਬ ਦਿਖਾਊਂ, ਨਾ ਕੋਈ ਪਖੰਡ ਜਾਂ ਅਡੰਬਰ ਦਿਖਾਵਾਂਗਾ, ਨਾ ਕੁਕਰਮੰ ਕਮਾਊਂ, ਨਾ ਕੋਈ ਮਾੜਾ ਕਰਮ ਕਰਾਂਗਾ, ਨਾ ਭੇਖੀ ਕਹਾਊਂ ਅਤੇ ਨਾ ਹੀ ਕੋਈ ਵਿਸ਼ੇਸ਼ ਭੇਖਧਾਰੀ ਅਖਵਾਵਾਂਗਾ। ਚੌਪਈ। ਜੇ ਜੇ ਭੇਖ ਸੋ ਤਨ ਮੈਂ ਧਾਰੈ। ਜੋ ਜੋ ਸਾਧਕ ਸਰੀਰ ਉੱਤੇ ਕੋਈ ਨਾ ਕੋਈ ਭੇਖ ਧਾਰਨ ਕਰਦੇ ਹਨ। ਤੇ ਪ੍ਰਭ ਜਨ ਕਛ ਕੈ ਨਾ ਵਿਚਾਰੈ। ਉਹਨਾਂ ਭੇਖਧਾਰੀਆਂ ਨੂੰ ਸੱਚੇ ਸਾਧਕ ਪ੍ਰਭੂ ਜਨ ਕੁਝ ਵੀ ਨਹੀਂ ਸਮਝਦੇ। ਸਮਝ ਲਿਓ ਸਭ ਜਨ ਮਨ ਮਾਹੀ। ਸਭ ਲੋਕ ਇਸ ਗੱਲ ਨੂੰ ਚੰਗੀ ਤਰ੍ਹਾਂ ਆਪਣੇ ਮਨ ਵਿੱਚ ਸਮਝ ਲੈਣ। ਢਿੰਬਰ ਮੈਂ ਪਰਮੇਸ਼ਵਰ ਨਾਹੀ, ਕਿ ਪਖੰਡਾਂ ਵਿੱਚ ਪਰਮੇਸ਼ਵਰ ਨਹੀਂ ਹੈ, ਅਰਥਾਤ ਪਖੰਡੀਆਂ ਨੂੰ ਪਰਮਾਤਮਾ ਪ੍ਰਾਪਤ ਨਹੀਂ ਹੁੰਦਾ। ਜੇ ਜੇ ਕਰਮ ਕਰ ਢਿੰਬ ਦਿਖਾਹੀ। ਜਿਹੜੇ ਜਿਹੜੇ ਲੋਕ ਕਰਮ ਕਰਕੇ ਪਖੰਡ ਵਿਖਾਉਂਦੇ ਹਨ। ਤਿਨ ਪਰ ਲੋਗਨ ਮੋਹ ਗਤ ਨਾਹੀ। ਉਹਨਾਂ ਲੋਕਾਂ ਦੀ ਪਰਲੋਕ ਵਿੱਚ ਗਤੀ ਨਹੀਂ ਹੁੰਦੀ। ਜੀਵਤ ਚਲਤ ਜਗਤ ਕੇ ਕਾਜਾ। ਉਹਨਾਂ ਦੇ ਜਿਉਂਦਿਆਂ ਸੰਸਾਰਿਕ ਕੰਮ ਚੱਲਦੇ ਰਹਿੰਦੇ ਹਨ, ਅਰਥਾਤ ਮਾਨ ਮਰਿਆਦਾ ਬਣੀ ਰਹਿੰਦੀ ਹੈ। ਸੁਆਗ ਦੇਖ ਕਰ ਪੂਜਤ ਰਾਜਾ। ਅਤੇ ਉਹਨਾਂ ਦੇ ਬਾਹਰਲੇ ਸਾਂਗ ਨੂੰ ਵੇਖ ਕੇ ਕਈ ਰਾਜੇ ਵੀ ਉਹਨਾਂ ਦੀ ਪੂਜਾ ਕਰਨ ਲੱਗ ਜਾਂਦੇ ਹਨ। ਸੁਆਂਗਨ ਮੈਂ ਪਰਮੇਸ਼ਰ ਨਾਹੀ। ਪਰ ਸੱਚੀ ਗੱਲ ਇਹ ਹੈ ਕਿ ਸਾਂਗਾਂ ਰਾਹੀਂ ਪਰਮੇਸ਼ਵਰ ਨਹੀਂ ਮਿਲਦਾ। ਖੋਜ ਫਿਰੈ ਸਭ ਹੀ ਕੋ ਕਾਹੀ। ਭਾਵੇਂ ਸਾਰੇ ਲੋਕ ਕਿਤੇ ਵੀ ਕਿਉਂ ਨਾ ਖੋਜਦੇ ਫਿਰਨ। ਆਪਣੋ ਮਨ ਕਰ ਮੋਹ ਜੇ ਆਨਾ। ਜਿਨ੍ਹਾਂ ਨੇ ਆਪਣੇ ਮਨ ਨੂੰ ਹੱਥ ਕਾਬੂ ਵਿੱਚ ਕਰ ਲਿਆ ਹੈ। ਪਾਰ ਬ੍ਰਹਮ ਕੋ ਤਿਨੀ ਪਛਾਨਾ। ਉਹਨਾਂ ਨੇ ਹੀ ਬ੍ਰਹਮ ਨੂੰ ਪਛਾਣਿਆ ਹੈ। ਦੋਹਰਾ। ਭੇਦ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਜਿਨ੍ਹਾਂ ਨੇ ਜਗਤ ਨੂੰ ਭੇਖ ਵਿਖਾ ਕੇ ਲੋਕਾਂ ਨੂੰ ਵਸ ਵਿੱਚ ਕਰ ਲਿਆ ਹੈ। ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਉਹ ਅੰਤ ਸਮੇਂ ਕਾਲ ਦੀ ਛੁਰੀ ਨਾਲ ਕੱਟੇ ਹੋਏ ਨਰਕਾਂ ਵਿੱਚ ਜਾਣਗੇ। ਚੌਪਈ। ਜੇ ਜੇ ਜਗ ਕੋ ਡਿੰਬ ਦਿਖਾਵੈ। ਜੋ ਜੋ ਜਗਤ ਨੂੰ ਪਖੰਡ ਵਿਖਾਉਂਦੇ ਹਨ। ਲੋਗਨ ਮੂੰਡ ਅਧਿਕ ਸੁਖ ਪਾਵੈ। ਅਤੇ ਲੋਕਾਂ ਦਾ ਸਿਰ ਮੁੰਨ ਕੇ ਬਹੁਤ ਸੁੱਖ ਪ੍ਰਾਪਤ ਕਰਦੇ ਹਨ। ਨਾਸਾ ਮੂੰਦ ਕਰੇ ਪ੍ਰਣਾਇਮ।
ਜੋ ਨਾਸਾਂ ਨੂੰ ਬੰਦ ਕਰਕੇ ਪ੍ਰਣਾਮ ਕਰਦੇ ਹਨ। ਫੋਕਟ ਧਰਮ ਨਾ ਕੋਡੀ ਕਾਮੰ। ਉਹਨਾਂ ਦੇ ਇਹ ਧਰਮ ਕਰਮ ਕੋਡੀ ਦੇ ਕੰਮ ਦੇ ਨਹੀਂ। ਫੋਕਟ ਧਰਮ ਜਿਤੇ ਜਗ ਕਰਹੀ। ਜਗਤ ਵਿੱਚ ਜਿਤਨੇ ਵੀ ਫੋਕਟ ਧਰਮ ਆਚਾਰ ਕਰਦੇ ਹਨ, ਨਰਕ ਕੁੰਡ ਭੀਤਰ ਤੇ ਪਰਹੀ। ਉਹ ਸਭ ਨਰਕ ਕੁੰਡ ਵਿੱਚ ਪੈਂਦੇ ਹਨ। ਹਾਥ ਹਲਾਏ ਸਵਰਗ ਨਾ ਜਾਹੂ। ਕੇਵਲ ਹੱਥ ਹਿਲਾਉਣ ਨਾਲ ਸਵਰਗ ਨਹੀਂ ਜਾ ਸਕੀਦਾ। ਜੋ ਮਨ ਜੀਤ ਸਕਾ ਨਹੀਂ ਕਾਹੂ। ਜਦ ਤੱਕ ਕੋਈ ਮਨ ਉੱਤੇ ਜਿੱਤ ਪ੍ਰਾਪਤ ਨਹੀਂ ਕਰ ਸਕਦਾ। ਕਬ ਬਾਚ ਦੋਹਰਾ। ਕਵੀ ਨੇ ਕਿਹਾ ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹੇ। ਜੋ ਪ੍ਰਭੂ ਨੇ ਮੈਨੂੰ ਕਿਹਾ, ਉਹੀ ਮੈਂ ਜਗਤ ਵਿੱਚ ਕਹਿ ਰਿਹਾ ਹਾਂ। ਜੋ ਤਹ ਪ੍ਰਭ ਕੋ ਧਿਆਏ ਹੈ, ਅੰਤ ਸਵਰਗ ਕੋ ਜਾਹੇ। ਜੋ ਉਸ ਪ੍ਰਭੂ ਦਾ ਸਿਮਰਨ ਕਰਨਗੇ, ਉਹੀ ਅੰਤ ਵਿੱਚ ਸਵਰਗ ਨੂੰ ਜਾਣਗੇ। ਦੋਹਰਾ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹੇ। ਹਰ ਅਤੇ ਹਰ ਜਨ ਸਾਧਕ ਦੋਵੇਂ ਇੱਕ ਹਨ, ਉਹਨਾਂ ਵਿੱਚ ਕੋਈ ਹੋਰ ਵਿਚਾਰ ਨਹੀਂ ਹੈ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਜਿਵੇਂ ਜਲ ਤੋਂ ਤਰੰਗ ਪੈਦਾ ਹੋ ਕੇ ਫਿਰ ਜਲ ਵਿੱਚ ਹੀ ਸਮਾ ਜਾਂਦੀ ਹੈ, ਅਰਥਾਤ ਉਹ ਪ੍ਰਭੂ ਤੋਂ ਪੈਦਾ ਹੋ ਕੇ ਫਿਰ ਪ੍ਰਭੂ ਵਿੱਚ ਹੀ ਸਮਾ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।